ਤੇ ਬਾਈ, ਜਦੋਂ ਇਹ ਤੁਸੀਂ ਡਿਜ਼ਾਈਨ ਤਿਆਰ ਕਰਾਇਆ, ਆਪਾਂ ਜਦੋਂ ਕਹਿ ਦਿੰਦੇ ਹਾਂ ਵੀ ਆਪਾਂ ਨਕਸ਼ਾ ਬਣਾਉਣਾ ਹੈ, ਘਰ ਬਣਾਉਣਾ, ਆਪਾਂ ਉਹਦਾ ਨਕਸ਼ਾ ਕਢਵਾਉਣਾ ਹੈ, ਤੇ ਤੁਸੀਂ ਇਹ ਨਕਸ਼ਾ ਕਢਵਾਉਣ ਵੇਲੇ ਉਹਨਾਂ ਦੀ ਮੰਨ ਕੇ ਚੱਲੋ ਛੱਡਤਾ ਸੀਗਾ ਵੀ ਜਾਂ ਆਪਣਾ ਵੀ ਕੋਈ ਸੁਜੈਸ਼ਨ ਦਿੱਤੀ ਵੀ ਇਸ ਇਹਦੇ 'ਚ ਕੀ ਕੀ ਕਰ ਸਕਦੇ?
ਨਹੀਂ ਨਹੀਂ ਬਈ, ਨਕਸ਼ਾ ਤਾਂ ਬਈ ਆਪਾਂ ਇੱਕ ਠੀਕ ਆ, ਆਪਾਂ ਨਕਸ਼ੇ ਬਿਨਾਂ ਵੀ ਹੈ ਨਾ ਮੈਜਰਮੈਂਟ ਨਹੀਂ ਹੁੰਦੀ, ਸਾਰੀਆਂ ਚੀਜ਼ਾਂ ਆਪਣੇ ਦਿਮਾਗ 'ਚ ਨਹੀਂ ਆਉਂਦੀ ਗੱਲ ਵੀ ਆਪਾਂ ਉਹਨੂੰ ਵਿਜ਼ਨ ਵਿਊ ਨਹੀਂ ਲੈ ਸਕਦੇ ਉਹਦਾ, ਆਪਾਂ ਵੀ ਕਿਹੋ ਜਿਹਾ ਦਿਖੂਗਾ, ਆਪਣੇ ਮਨ 'ਚ ਝਿਜਕ ਹੁੰਦੀ ਹੈ।
ਹਾਂ, ਨਹੀਂ ਪਤਾ ਲੱਗਦਾ। ਹਾਂਜੀ ਹਾਂਜੀ ਹਾਂਜੀ।
ਪਰ ਅਸੀਂ ਆਪਦੇ ਕਨਵੀਨੀਅੰਸ ਦੇ ਹਿਸਾਬ ਨਾਲ ਬਣਾਇਆ ਵੀ ਯਾਰ ਵਰਤੋਂ ਆਪਣਾ ਫੈਮਿਲੀ ਕਿਹੋ ਜਿਹੀ ਹੈ, ਆਪਾਂ ਕੋਈ ਕੱਲ੍ਹ ਨੂੰ ਆਪਣੇ ਕੋਈ ਬੰਦੋ ਬਾਹਰੋਂ ਆਉਣਾ, ਆਪਾਂ ਆਪਣਾ ਮਾਹੌਲ ਆ ਨਾ ਪਿੰਡਾਂ 'ਚ ਆਪਣਾ ਨਹੀਂ ਹੁੰਦਾ, ਆਪਾਂ ਸ਼ਹਿਰਾਂ ਦੇ ਹਿਸਾਬ ਨਾਲ ਬਣਾ ਲੈਂਦੇ ਹਾਂ।
ਹਾਂ ਹਾਂ ਹਾਂ, ਕਿੱਥੇ ਕੀ ਰੱਖਣਾ ਆਪਾਂ। ਹਾਂ, ਜਿਵੇਂ ਤੁਸੀਂ ਇੱਧਰੋਂ ਇੱਕ ਐਂਟਰੀ ਗੇਟ ਦਿੱਤਾ। ਹਾਂ, ਹਾਂਜੀ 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 ਬਾਈ, ਇਹ ਵੀ ਗੱਲ ਹੈ।
ਅਸੀਂ ਸੈਪਰੇਟ ਹੀ ਰੱਖਿਆ ਵੀ ਚਲੋ ਯਾਰ ਡਿਸਟਰਬੈਂਸ ਨਾ ਹੋਵੇ, ਹਾਂ
ਹਾਂ, ਤੁਸੀਂ ਇੱਧਰ ਡਰਾਇੰਗ ਰੂਮ ਦਾ ਏਰੀਆ ਰੱਖਿਆ ਵੀਰੇ, ਇਹ ਸੈਪਰੇਟ ਹੈ, ਇਹਨੂੰ ਐਂਟਰੀ ਵੀ ਅਲੱਗ ਤੋਂ ਹੀ ਹੈਗੀ।
ਵੀ ਘਰੇ ਵੀ ਕੋਈ ਅਨਕੰਫਰਟੇਬਲ ਨਾ ਹੋਵੇ, ਐਂਟਰੀ ਵੀ ਅਲੱਗ ਰੱਖੀ ਆ। ਦੂਜਾ ਬਈ ਆਪਾਂ ਕਿਚਨ ਪਹਿਲਾਂ ਨਾ ਇਹ ਇੱਥੇ ਸੀਗੀ, ਸਾਨੂੰ ਲੱਗਿਆ ਵੀ ਯਾਰ ਆਪਾਂ ਆਪਣੇ ਤੋਂ ਹੁਣ ਆਪਾਂ ਓਪਨ ਰਸੋਈ ਆ ਬਈ, ਨਹੀਂ ਆਪਾਂ ਨੂੰ ਉਹਦੇ ਬਿਨਾਂ ਸਰਦਾ।
ਠੀਕ ਹੈ, ਠੀਕ ਹੈ, ਠੀਕ। ਹਾਂਜੀ ਬਾਈ, ਹਾਂਜੀ ਹਾਂਜੀ।
ਹਾਂ, ਇਹ ਆਪਾਂ ਸੈਪਰੇਟ ਇੱਧਰ ਇਹਨੂੰ ਆਪਾਂ ਚੇਂਜ ਕਰਕੇ ਪਿੱਛੇ ਰੱਖੀ ਤੇ ਉਹ ਗੇਟ ਨੂੰ ਨਿਗਾਹ ਵੀ ਆਪਾਂ ਵਿੰਡੋ ਵੀ ਉੱਥੇ ਰਹਿ ਗਈ ਤੇ ਆਪਾਂ ਪਿੱਛੇ ਪਿਛਲਾ ਘਰ ਵੀ ਐਕਸੈਸ ਕਰ ਸਕਦੇ ਹਾਂ।
ਪਿੱਛੇ ਹੀ ਰੱਖਤੀ ਸਾਈਡ ਤੇ, ਨਾਲੇ ਗੇਟ ਨੂੰ ਨਿਗਾਹ ਜਾਵੇ। ਹਾਂ ਹਾਂਜੀ। ਠੀਕ।